PreetPal Singh, ਜਿਨ੍ਹਾਂ ਨੂੰ ਕਿ ਹਾਲ ਹੀ 'ਚ ਰੋਹਤਕ ਪੀਜੀਆਈ ਤੋਂ ਚੰਡੀਗੜ੍ਹ ਪੀਜੀਆਈ ਸ਼ਿਫਟ ਕੀਤਾ ਗਿਆ ਸੀ, ਉਹਨਾਂ ਦੇ ਫਾਦਰ ਨੇ ਇੱਕ ਪਟੀਸ਼ਨ ਪਾਈ ਸੀ ਹਾਈ ਕੋਰਟ 'ਚ ਕਿ ਉਹਨਾਂ ਦੇ ਬੇਟੇ ਨੂੰ ਇਲੀਗਲੀ ਡਿਟੇਨ ਕੀਤਾ, ਯਾਨੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਹਰਿਆਣਾ ਪੁਲਿਸ ਨੇ ਇੱਕੀ ਫਰਵਰੀ ਨੂੰ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਖਨੌਰੀ ਬਾਰਡਰ ਤੋਂ ਅਰੈਸਟ ਕੀਤਾ ਸੀਗਾ। ਉਸ ਪੂਰੇ ਮਾਮਲੇ ਦੀ ਅੱਜ ਵੀ ਸੁਣਵਾਈ ਹੋਈ ਹੈ। ਹਾਲਾਂਕਿ ਹਰਿਆਣਾ ਸਰਕਾਰ ਇਹ ਕਹਿ ਚੁੱਕੀ ਹੈ ਕਿ ਨਾ ਤਾਂ ਉਹਨਾਂ ਨੂੰ ਇਲੀਗਲੀ ਅਰੈਸਟ ਕੀਤਾ ਗਿਆ ਤੇ ਨਾ ਹੀ ਉਹਨਾਂ ਦੇ ਖਿਲਾਫ ਕੋਈ ਪਰਚਾ ਹੈ, ਲੇਕਿਨ ਹਾਈ ਕੋਰਟ ਨੇ ਇੱਕ ਜਾਣਕਾਰੀ ਮੰਗੀ ਸੀਗੀ ਕਿ ਉਹਨਾਂ ਨੂੰ ਕਿੰਨੀ ਸੱਟਾਂ ਲੱਗੀਆਂ ਨੇ। ਉਹ ਪੂਰਾ ਕੇਸ ਅੱਜ ਸਾਡੇ ਸਾਹਮਣੇ ਹੈਗੇ ਨੇ ਇਸ਼ਪੁਨੀਤ ਸਿੰਘ ਜੀ, ਜਿਹੜੇ ਕਿ ਦਵਿੰਦਰ ਸਿੰਘ ਜਿਹੜੇ ਕਿ ਉਹਨਾਂ ਦੇ ਫਾਦਰ ਹੈਗੇ, ਉਹਨਾਂ ਦੇ ਐਡਵੋਕੇਟ ਹੈਗੇ ਨੇ। ਇਸ਼ਪੁਨੀਤ ਜੀ, ਅੱਜ ਇਸ ਪੂਰੇ ਕੇਸ 'ਚ ਹਾਈ ਕੋਰਟ ਨੇ ਕੀ ਕਿਹਾ?
ਅੱਜ ਬੇਸਿਕਲੀ ਪੀਜੀਆਈ ਰੋਹਤਕ ਨੇ ਆਪਣੀ ਰਿਪੋਰਟ ਸਬਮਿਟ ਕਰਨੀ ਸੀਗੀ ਕਿ ਕਿਸ ਤਰੀਕੇ ਦੀ ਇੰਜਰੀਜ਼ ਹੋਈਆਂ ਨੇ ਪ੍ਰਿਤਪਾਲ ਸਿੰਘ ਨੂੰ, ਤੇ ਉਸ ਰਿਪੋਰਟ ਨੂੰ ਕੋਰਟ ਨੇ ਕਿਹਾ ਕਿ ਇਹ ਰਿਪੋਰਟ ਕੰਪਲੀਟ ਨਹੀਂ ਹੈਗੀ, ਕਿਉਂਕਿ ਇਹ 'ਚ ਇਹ ਨਹੀਂ ਦੱਸਿਆ ਗਿਆ ਕਿ ਇਹ ਇੰਜਰੀਜ਼ ਹੋਈਆਂ ਕਿਵੇਂ, ਕਿਹੋ ਜਿਹੇ ਹਥਿਆਰ ਯੂਜ਼ ਕੀਤੇ ਗਏ ਆ, whether they were a simple weapon, blunt weapon, sharp weapon। ਤੇ ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਇਹ ਇੰਜਰੀਜ਼ ਗ੍ਰੀਵੀਅਸ ਹੈ, ਡੇਂਜਰਸ ਟੂ ਲਾਈਫ ਹੈ, what is the opinion of the medical board ਜਿਨ੍ਹਾਂ ਜਿਨ੍ਹਾਂ ਨੇ ਰਿਪੋਰਟ ਦਿੱਤੀ ਹੈ। ਤਾਂ ਪੀਜੀਆਈ ਰੋਹਤਕ ਤੋਂ ਉਹਨਾਂ ਨੇ ਫਰੈਸ਼ ਰਿਪੋਰਟ ਮੰਗੀ ਹੈ। ਦੂਜੀ ਗੱਲ, ਕਿਉਂਕਿ ਉਹਨੂੰ ਪੀਜੀਆਈ ਕੋਰਟ ਦੇ ਆਰਡਰ ਦੇ ਬਾਅਦ ਪੀਜੀਆਈ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਗਿਆ ਸੀਗਾ, ਤੇ ਪੀਜੀਆਈ ਚੰਡੀਗੜ੍ਹ ਨੂੰ ਕਿਹਾ ਗਿਆ ਹੈ ਕਿ ਇੱਕ ਮੈਡੀਕਲ ਬੋਰਡ ਕਨਸਟੀਟਿਊਟ ਕਰੋ ਤੇ ਉਹਦੀ ਉਹਦੀ ਮੈਡੀਕਲ ਕੰਡੀਸ਼ਨ ਤੇ ਮੈਡੀਕਲ ਰਿਪੋਰਟ ਕੋਰਟ ਵਿੱਚ ਪੇਸ਼ ਕੀਤੀ ਜਾਵੇ, ਕਿਉਂ ਕੋਰਟ ਨੇ ਇਹ ਕਿਹਾ ਕਿ ਮੈਡੀਕਲ ਰਿਪੋਰਟ ਦੇਖਦੇ ਹੋਏ ਉਹਦੇ ਇਹ ਕੇਸ ਨੂੰ ਇਦਾਂ ਲਾਈਟਲੀ ਨਹੀਂ ਲਿਆ ਜਾ ਸਕਦਾ, ਕਿਉਂਕਿ ਜਿਸ ਤਰੀਕੇ ਦੀ ਇੰਜਰੀਜ਼ ਪ੍ਰਿਤਪਾਲ ਨੂੰ ਹੋਈਆਂ ਨੇ।
ਹਾਈ ਕੋਰਟ ਨੇ ਜਿਹੜਾ ਅੱਜ ਇੱਕ ਬੜਾ ਮਹੱਤਵਪੂਰਨ ਸਵਾਲ ਪੁੱਛਿਆ, ਅਹਿਮ ਸਵਾਲ ਪੁੱਛਿਆ, ਉਹ ਇਹ ਹੈਗਾ ਕਿ ਜੋ ਰਿਪੋਰਟ ਆਈ ਦਿੱਤੀ ਗਈ ਹੈ ਕਿ ਸੱਟਾਂ ਤਾਂ ਲੱਗੀਆਂ ਨੇ, ਜੋ ਚੋਟ ਹੈਗੀਆਂ ਨੇ, ਘਾਇਲ ਹੋਏ ਨੇ, ਉਹ ਤਾਂ ਦੱਸਿਆ ਜਾ ਰਿਹਾ, ਲੇਕਿਨ ਇਹ ਨਹੀਂ ਦੱਸਿਆ ਜਾ ਰਿਹਾ ਇਹ ਚੋਟ ਕਿਵੇਂ ਲੱਗੀਆਂ ਨੇ। ਇਸ ਪੂਰੇ ਮਾਮਲੇ 'ਚ ਵੀ ਹੁਣ ਹਰਿਆਣਾ ਤੇ ਚੰਡੀਗੜ੍ਹ ਕੇ ਪੰਜਾਬ ਤੋਂ ਜਾਣਕਾਰੀ ਮੰਗੀ ਜਾ ਰਹੀ ਹੈ।
ਇਹ ਹਲੇ ਕੋਰਟ ਨੇ ਸਿਰਫ ਮੈਡੀਕਲ ਰਿਪੋਰਟ ਮੰਗੀ ਹੈ। ਹਰਿਆਣਾ ਦਾ ਸਟੈਂਡ ਇਹ ਹੈ ਕਿ ਉਹਨਾਂ ਨੂੰ ਪ੍ਰਿਤਪਾਲ ਸਿੰਘ ਉਹਨਾਂ ਦੀ ਬਾਉਂਡਰੀ 'ਚ ਜ਼ਖਮੀ ਹਾਲਤ 'ਚ ਮਿਲਿਆ ਸੀਗਾ, ਬਟ ਜੋ ਪ੍ਰਿਤਪਾਲ ਦੇ ਫਾਦਰ ਦਾ, ਪ੍ਰਿਤਪਾਲ ਦਾ ਵਰਜਨ ਹੈ, ਉਹ ਉਹਦੇ ਹਿਸਾਬ ਨਾਲ ਉਹਨੂੰ ਇੱਥੋਂ ਚੁੱਕ ਕੇ ਲੈ ਕੇ ਗਿਆ ਜਾਇਆ ਗਿਆ ਸੀਗਾ, ਪੰਜਾਬ ਵਿੱਚੋਂ ਹਰਿਆਣੇ ਵਿੱਚ ਚੁੱਕ ਕੇ ਲੈ ਕੇ ਜਾਇਆ ਗਿਆ ਸੀ। ਉਹਨੂੰ ਇੰਜਰੀਜ਼ ਵੀ ਪੰਜਾਬ ਵਿੱਚ ਦਿੱਤੀਆਂ ਗਈਆਂ ਸੀਗੀਆਂ ਪਹਿਲੇ।
ਇੱਕ ਹੋਰ ਸਵਾਲ ਜਿਹੜਾ ਕਿ ਅੱਜ ਕੋਰਟ ਵਿੱਚ ਆਇਆ ਹੈ ਕਿ ਉਹ ਹਾਈ ਕੋਰਟ ਨੇ ਇੱਕ ਹੋਰ ਜਾਣਕਾਰੀ ਮੰਗੀ ਹੈ ਕਿ ਜਦੋਂ ਉਹਨਾਂ ਨੂੰ ਖਨੌਰੀ ਬਾਰਡਰ ਤੋਂ ਚੱਕਿਆ ਗਿਆ, ਕੌਣ ਉਹਨਾਂ ਨੂੰ ਨਰਵਾਣਾ ਲੈ ਕੇ ਗਿਆ ਤੇ ਨਰਵਾਣਾ ਤੋਂ ਕੌਣ ਉਹਨਾਂ ਨੂੰ ਪੀਜੀਆਈ ਸ਼ਿਫਟ ਕਰ ਲੈ ਕੇ ਗਿਆ, ਇਹ ਜਾਣਕਾਰੀ ਵੀ ਹੁਣ ਨਵੇਂ ਸਿਰੇ।
ਇਹ ਜਾਣਕਾਰੀ ਉਹਨਾਂ ਨੇ ਪਿਛਲੇ ਆਪਣੇ ਐਫੀਡੇਵਿਟ 'ਚ ਆਲਰੇਡੀ ਦਿੱਤੀ ਸੀਗੀ, ਬਟ ਇਹ ਨਹੀਂ ਲਿਖਿਆ ਹੋਇਆ ਸੀ ਕਿ ਕੌਣ ਲੈ ਕੇ ਗਿਆ, ਉਹਦਾ ਨਾਂ ਕੀ ਸੀਗੀ, ਨਾਂ ਕੀ ਸੀਗਾ ਜਿਹੜਾ ਲੈ ਕੇ ਗਏ ਆ। ਉਹਨੂੰ ਪਹਿਲਾਂ ਨਰਵਾਣਾ ਲੈ ਕੇ ਗਏ ਆ ਤੇ ਬਾਅਦ ਚ ਸਿਵਲ ਹਸਪੀਟਲ ਨਰਵਾਣਾ ਤੋਂ ਪੀਜੀਆਈ ਰੋਹਤਕ ਲੈ ਕੇ ਗਏ ਆ। ਕੌਣ ਲੈ ਕੇ ਗਿਆ, ਉਹਨਾਂ ਦੇ ਨਾਂ ਨਹੀਂ ਸੀਗੇ। ਹਲੇ ਵੀ ਉਹ ਨਾਂ ਆਏ ਨਹੀਂ ਨੇ ਤੇ ਮੈਂ ਉਮੀਦ ਕਰਦਾ ਕਿ ਸਟੇਟ ਆਫ ਹਰਿਆਣਾ ਉਹ ਨਾ ਸਾਨੂੰ ਕੋਰਟ ਵਿੱਚ ਅਗਲੀ ਡੇਟ ਤੇ ਸਬਮਿਟ ਕਰੇਗੀ।
ਹੁਣ ਇਹ ਸਾਰੀ ਜਾਣਕਾਰੀ ਗਿਆਰਾਂ ਮਾਰਚ ਨੂੰ ਦੇਣੀ ਪਏਗੀ।
ਜੀ।
ਸ਼ੁਕਰੀਆ ਜੀ। ਤੇ ਹੁਣ ਹਾਈ ਕੋਰਟ ਨੇ ਇਸ ਪੂਰੇ ਮਾਮਲੇ 'ਚ ਪ੍ਰੀਤਪਾਲ ਨੂੰ ਕਿੰਨੇ ਜ਼ਖਮ ਨੇ, ਕਿੰਨਾ ਘਾਇਲ ਹੈ, ਕਿੰਨੀ ਸੱਟਾਂ ਨੇ ਔਰ ਉਹ ਸੱਟਾਂ ਕਿਸ ਤਰੀਕੇ ਨਾਲ ਲੱਗੀਆਂ ਨੇ, ਇਹ ਪੂਰੀ ਜਾਣਕਾਰੀ ਪੀਜੀਆਈ ਨੂੰ ਕਿਹਾ ਹੈ ਕਿ ਉਹ ਆਪਣਾ ਇੱਕ ਮੈਡੀਕਲ ਬੋਰਡ ਕਨਸਟੀਟਿਊਟ ਕਰੇ ਔਰ ਗਿਆਰਾਂ ਮਾਰਚ ਨੂੰ ਇਹ ਸਾਰੀ ਜਾਣਕਾਰੀ ਹਾਈ ਕੋਰਟ ਨੂੰ ਦੇਵੇ। ਤੇ ਨਾਲ ਇੱਕ ਹੋਰ ਜਾਣਕਾਰੀ ਹਰਿਆਣਾ ਸਰਕਾਰ ਤੋਂ ਮੰਗੀ ਹੈ ਕਿ ਖਨੌਰੀ ਬਾਰਡਰ ਤੋਂ ਕੌਣ ਉਹਨਾਂ ਨੂੰ ਪਹਿਲਾਂ ਨਰਵਾਣਾ ਸਿਵਲ ਹਸਪੀਟਲ ਔਰ ਫਿਰ ਉਹ ਤੋਂ ਬਾਅਦ ਪੀਜੀਆਈ ਰੋਹਤਕ ਲੈ ਕੇ ਗਿਆ ਸੀਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।